ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਤੇ ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਅੱਜ ਸਾਡਾ ਕੋਰੀਅਰ ਆ ਗਿਆ ਦੂਸਰਾ ਵੀ। ਉਦੋਂ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਸਾਡਾ ਵੇਟ ਬਹੁਤ ਜ਼ਿਆਦਾ ਹੋ ਗਿਆ ਸੀ, ਫਿਰ ਮੈਂ ਅੱਧਾ ਕੁ ਸਮਾਨ ਹੀ ਕੋਰੀਅਰ ਕਰਤਾ ਸੀਗਾ। ਅੱਜ 15 ਦਿਨਾਂ ਬਾਅਦ ਗੁਰੂ ਕਿਰਪਾ ਮਹਾਰਾਜ ਦੇ ਨਾਲ ਸਾਡਾ ਪਹੁੰਚ ਗਿਆ ਵਾ। ਤੇ ਹੁਣ ਅਸੀਂ ਮੈਂ ਕਿਹਾ ਤੁਹਾਨੂੰ ਵਿਖਾਉਣੇ ਵਿੱਚ ਮੈਂ ਕੀ ਕੀ ਲਿਆਂਦਾ ਸੀਗਾ। ਤੇ ਅੱਜ ਮੈਂ ਫੇਰ ਕੋਰੀਅਰ ਖੋਲਣ ਲੱਗੀ ਆ।
ਚਲੋ ਖੋਲੋ ਫਿਰ।
ਹਾਂ, ਖੋਲਦੇ ਕੋਰੀਅਰ।
2 ਹਫ਼ਤੇ ਹੋ ਗਏ ਵੇਟ ਕਰਦੇ ਨੂੰ ਵੀ ਅੱਜ ਆਉਂਦਾ, ਕੱਲ ਆਉਂਦਾ।
ਹਾਂ, 2 ਹਫ਼ਤੇ ਹੋ ਗਏ, ਮੇਰੇ ਬੱਚੇ ਵੇਟ ਕਰਦੇ ਸੀ, ਮੰਮੀ ਉਹਦੇ ਵਿੱਚ ਕੀ ਕੀ ਆ ਲਿਆਂਦਾ। ਮੈਂ ਕਿਹਾ ਮੈਂ ਪੁੱਤ ਤੁਹਾਨੂੰ ਦਿਖਾ ਦੂੰਗੀ ਤੇ ਆ ਜਾਣਾ ਆਪਣਾ। ਤੇ ਪਰ ਮੈਨੂੰ ਉਮੀਦ ਨਹੀਂ ਸੀ ਅੱਜ ਪਹੁੰਚਣ ਦੀ, ਪਰ ਪਹੁੰਚ ਗਿਆ ਵਾ ਅੱਜ। ਲਓ ਜੀ, ਆਪਾਂ ਲੱਗੇ ਹੁਣ ਸਮਾਨ ਕੱਢਣ। ਲੈ, ਸਭ ਤੋਂ ਪਹਿਲਾਂ ਤਾਂ ਮੇਰੇ ਮੰਨਤ ਦਾ ਹੀ ਆ ਗਿਆ ਵਾ। ਮੰਨਤ, ਲੰਚ ਬਾਕਸ। ਤੂੰ ਕਹਿੰਦਾ ਸੀ ਨਾ, ਮੰਮਾ ਕਹਿੰਦੀ ਸੀ ਮੇਰੇ ਮੰਨੂ ਦਾ ਲੰਚ ਬਾਕਸ ਇੰਡੀਆ ਤੋਂ ਲੈ ਕੇ ਆਇਓ। ਮੰਮੀ ਨੂੰ ਇੰਡੀਆ ਦਾ ਪਿਆਰ ਆ ਨਾ ਤੁਹਾਨੂੰ ਵੀ ਇੰਡੀਆ ਤੋਂ ਚੀਜ਼ ਮੰਗਾਉਣੀ ਆ।
ਦਿਖਾਈ ਮੰਨਤ ਕਿੱਦਾਂ ਦਾ ਆ।
ਲੈ ਮੈਂ ਖੋਲ ਕੇ ਦਵਾਂ।
ਮੰਮਾ ਖੋਲ ਕੇ ਦਿਖਾਇਓ।
ਓਏ, ਕਿੰਨਾ ਸੋਹਣਾ ਵਿੱਚ ਬਣਿਆ ਵਾ।
ਗਰਲ ਪਾਵਰ ਲਿਖਿਆ ਉੱਪਰ।
ਓਏ, ਛੋਟਾ ਜਿਹਾ ਵਿੱਚ, ਇਹਦੇ ਵਿੱਚ ਕੀ ਪਾਇਆ ਕਰਨਾ?
ਹੁਣ ਮੰਨਤ ਨੇ ਸਕੂਲ ਲੈ ਕੇ ਜਾਇਆ ਕਰਨਾ ਨਾ ਲੰਚ ਪਾ ਕੇ।
ਇਹ ਚ ਓਏ ਕਿੰਨਾ ਸੋਹਣਾ, ਇਹ ਚ ਫਰੂਟ ਪਾਇਆ ਕਰਨਾ ਮੰਨੇ ਨੇ।
ਮੰਨੇ ਤੇ ਤੇਰਾ ਲੰਚ ਬਾਕਸ ਆ ਪੁੱਤ।
ਵੇਖਿਆ ਕਿੰਨਾ ਵਧੀਆ ਬਣਿਆ ਵਾ, ਹੈਨਾ? ਇਹ ਭਾਈ ਵੇਖੋ, ਇੰਡੀਆ ਨਾਲ ਪਿਆਰ ਆ ਨਾ, ਭਾਵੇਂ ਅਸੀਂ ਬਾਹਰਲੀ ਕੰਟਰੀ 'ਚ ਬੈਠੇ ਆ, ਫਿਰ ਵੀ ਸਾਨੂੰ ਇੰਡੀਆ ਦੇ ਨਾਲ ਪਿਆਰ ਵਾ। ਜਿਹੜੀਆਂ ਚੀਜ਼ਾਂ ਉੱਥੋਂ ਲਿਆਉਂਦੇ ਆ ਨਾ, ਬਹੁਤ ਪਿਆਰੀਆਂ ਲੱਗਦੀਆਂ ਵਾ। ਤੇ ਆ ਮੈਂ ਆਪਦੀ <laughs> ਮੰਨਤ ਵਾਸਤੇ, ਮੇਰੀ ਬੇਟੀ ਦੀ ਡਾਟਰ ਹੈ, ਉਹਦੇ ਵਾਸਤੇ ਮੈਂ ਲੰਚ ਬਾਕਸ ਲੈ ਕੇ ਆਈ ਆ। <laughs> ਮੈਨੂੰ ਸੋਹਣਾ ਲੱਗਿਆ।
ਮੰਨਤ ਕਿੱਦਾਂ ਵਧੀਆ ਲੱਗਾ?
ਮਨਜੀ, ਇਹਦੇ ਹੋਰ ਵੀ ਕੱਢ ਕੇ ਦੇ। ਆ ਸੋਹਣਾ ਲੱਗਾ ਨਾ ਤੈਨੂੰ? ਮੈਨੂੰ ਵੇਖੋ ਭਾਈ, ਕਿੰਨਾ ਸੋਹਣਾ ਲੰਚ ਬਾਕਸ ਮੈਂ ਨਾਨੀ ਨੇ ਲਿਆ ਕੇ ਦਿੱਤਾ ਆਪਣੀ ਧੀ ਨੂੰ ਹੈ। ਨਾ ਚੋਨਾ ਚੋਨਾ। ਤੇ ਹੁਣ ਆਹ ਟਰੇ ਆ, ਇਹ ਵੀ ਮੈਂ ਆਪਣੇ, ਕਿੰਨੀ ਸੋਹਣੀ ਇਹ ਮੈਂ ਆਪਣੇ
ਉਹ ਜਿਹੜੀ ਸਾਡੀ ਗਵਾਚ ਗਈ ਸੀ ਪਹਿਲਾਂ। ਉਹ ਮੈਨੂੰ ਲੱਗਦਾ ਪਹਿਲਾਂ ਨਾ ਇਹਨੂੰ ਪਤਾ ਨਹੀਂ, ਕਈ ਵਾਰੀ ਯਾਦ ਭੁੱਲ ਜਾਂਦਾ, ਕਈ ਚੀਜ਼ਾਂ ਡਸਟਬਿਨ 'ਚ ਸੁੱਟ ਦਿੰਦੀ।
ਜਿਹੜੀ ਮੇਰੀ
ਮੈਨੂੰ ਤਾਂ ਲੱਗਦਾ ਤੁਹਾਡੀ ਜਿਹੜੀ ਉਹ ਛੋਟੀ ਜਿਹੀ ਟਰੇ ਇਹਨੇ ਡਸਟਬਿਨ 'ਚ ਸੁੱਟਦੇ ਹੋਣੀ।
ਸੁੱਟ ਦਿੱਤੀ ਕਿਤੇ। ਹਾਂ, ਨਹੀਂ ਤੇ ਕਿੱਥੇ ਲੱਭ ਸਕਦੀ ਸੀ। ਆ ਮੈਂ ਆਪਣੇ ਵਾਸਤੇ ਲਿਆਂਦੀ ਆ। ਮੈਂ ਕਿਹਾ ਸਵੇਰੇ ਮੈਨੂੰ ਆਦਤ ਵਾ ਵੀ ਟਰੇ ਦੇ ਵਿੱਚ ਚਾਹ ਰੱਖ ਕੇ ਤੇ ਨਾਲ ਕੁਝ ਖਾਣ ਪੀਣ ਵਾਸਤੇ ਮੈਂ ਚਾਹ ਪੀਂਦੀ ਹੁੰਦੀ ਆ। ਮੈਂ ਆਪਣੇ ਵਾਸਤੇ ਲੈ ਕੇ ਆਂਦੀ, ਮੈਂ ਨਾਲੇ ਮੰਨੂ ਵੀ ਇਹਦੇ ਵਿੱਚ।
ਟਰੇ ਤਾਂ ਇੱਥੋਂ ਵੀ ਮਿਲ ਜਾਂਦੀ, ਪਰ ਤੁਸੀਂ ਚਾਹੁੰਦੇ ਸੀ ਮੈਂ ਇੰਡੀਆ ਵਾਲੀ ਲੈ ਕੇ ਆਉਣੀ ਹੈ।
ਇੰਡੀਆ ਵੀ ਮੈਨੂੰ ਇੰਡੀਆ ਨਾਲ ਜੇ ਤੇ ਪਿਆਰ ਆ ਨਾ, ਇੰਡੀਆ ਤੇ ਮੁਹੱਬਤ ਆ ਮੈਨੂੰ। ਤੇ ਆ ਮੈਂ ਨਾ ਸਟਾਲ ਹਰਮਨ ਲੈ ਕੇ ਆਈ ਆ। ਇਹ ਇਹ ਹਾਂਜੀ, ਇਹ ਆ ਸਟਾਲ ਮੈਂ ਲਿਆਂਦੇ।
ਅੱਛਾ, ਜਿਹੜੇ ਮੇਰੇ ਲਈ ਤੁਸੀਂ ਲਿਆਂਦੇ?
ਚੱਲ ਦੋਵੇਂ ਲੈ ਲਿਆ ਕਰਾਂਗੇ।
ਆਹੋ, ਵੰਡ ਕੇ, ਕਦੇ ਤੁਸੀਂ ਲੈ ਲਿਆ, ਕਦੇ ਮੈਂ ਲੈ ਲਿਆ।
ਤੇ ਹਾਂ, ਵੰਡ ਕੇ। ਹਾਂ, ਮੈਨੂੰ ਚੰਗੇ ਸੋਹਣੇ ਲੱਗੇ।
ਮੈਂ ਤਾਂ ਕਦੀ ਕਦੇ ਲੈਣੀ, ਤੁਸੀਂ ਜ਼ਿਆਦਾ ਲੈਂਦੇ।
ਆਹ ਮੈਨੂੰ ਸੋਹਣੇ ਲੱਗੇ ਸਟਾਲ, ਹਲਕੇ ਜਿਹੇ ਤੇ ਉਸ ਤਰ੍ਹਾਂ ਵੀ ਬੜੇ ਵਧੀਆ ਸੀਗੇ। ਤੇ ਮੈਂ ਕਿਹਾ ਆਪਾਂ ਇਹ ਹੋਰ ਮੈਂ ਕਿਹਾ ਲੈ ਕੇ ਜਾਂਦੀ ਆ ਇੱਥੇ ਮੈਨੂੰ ਮੈਂ ਆ ਵੇਖ, ਆ ਕੇ ਕਲਰ ਕਿੰਨਾ ਪਿਆਰਾ ਨਾ, ਪਿਸਤਾ ਕਲਰ ਜਿਹਾ ਕਿੰਨਾ ਸੋਹਣਾ ਵਾ।
ਦਿਖਾਓ ਤਾਂ ਕਿਹੜੇ ਕਿਹੜੇ ਕਲਰ।
ਇੱਕ ਇਹ ਬਲੈਕ ਲਿਆਂਦਾ ਵਾ, ਸੋਹਣਾ ਹੈ ਨਾ ਬਲੈਕ ਤੇ ਹਾਂ।
ਬਹੁਤ ਸੋਹਣਾ।
ਤੇ ਹਾਂਜੀ, ਆਹ ਕਲਰ ਮੈਨੂੰ ਬੜਾ ਪਿਆਰਾ ਲੱਗਾ, ਹਨਾ?
ਨਾਲੇ ਬਲੈਕ ਸਾਰਿਆਂ ਨਾਲ ਚੱਲ ਜਾਂਦਾ ਨਾ, ਬਲੈਕ ਤੇ ਗ੍ਰੇ। ਇਹ ਵੀ ਸੋਹਣਾ ਹੈ।
ਕਲਰ ਕਿੰਨਾ ਪਿਆਰਾ ਵਾ। ਤੇ ਇਹ ਵੀ ਇੱਕ ਮੈਂ ਲਿਆਂਦਾ। ਫਿਰ ਮੈਂ ਇਕੱਠੇ ਹੀ ਮੈਂ ਚਾਰ ਪੰਜ ਚੁੱਕੇ।
ਅੱਛਾ।
ਹਾਂ, ਮੈਂ ਕਿਹਾ ਵੀ ਹੁਣ ਚੱਲ ਆਏ ਆ, ਨਾਲੇ ਮੈਨੂੰ ਸਹੀ ਰੇਟ ਤੇ ਮਿਲ ਗਏ।
ਤੇ ਇਹਦੇ ਨਾਲ ਦਾ ਮੈਂ ਪ੍ਰਭ ਨੂੰ ਵੀ ਸ਼ਾਲ ਲੈ ਕੇ ਦਿੱਤਾ, ਉਹ ਵੱਡਾ ਲਿਆ ਉਹਨੇ ਸ਼ਾਲ, ਤੇ ਇਹ ਛੋਟਾ ਮੈਂ ਲਿਆ, ਤੇ ਉਸ ਤਰ੍ਹਾਂ ਵੀ ਬਿਲਕੁਲ ਸੇਮ ਹੀ ਇਸ ਤਰ੍ਹਾਂ ਦਾ ਸੀਗਾ।
ਇਹ ਛੋਟਾ ਆ?
ਹਾਂਜੀ ਮੰਮੀ, ਮੰਮੀ ਸ਼ਾਲ ਲੈਣਾ। ਮੈਂ ਕਿਹਾ ਪੁੱਤ ਤੂੰ ਹੀ ਲੈ ਲਾ। ਹਾਂ, ਸੋਹਣਾ ਇਹ ਵੀ ਬਣਿਆ ਹੈ ਨਾ, ਕਿੰਨਾ ਸੋਹਣਾ। ਹਾਂ ਲੈ ਆ ਚਾਰ ਮੈਂ ਸਟਾਲ ਲਿਆਂਦੇ, ਹੋਰ ਵੀ ਆ ਉਹਦੇ ਵਿੱਚ ਹੋਣੇ ਦੂਜੇ।
ਤੇ ਆ ਜਿਹੜਾ ਤੁਸੀਂ ਲਿਆ ਉਹ ਵੀ ਤੇ ਨਵਾਂ ਹੀ ਹੈ, ਜਿਹੜਾ ਹੁਣ ਤੁਸੀਂ ਲੈ ਕੇ ਆਏ।
ਹਾਂ, ਆ ਵੀ ਮੈਂ ਲਿਆਂਦਾ, ਉੱਥੋਂ ਲਿਆਂਦਾ ਵਾ। ਇਹ ਮੈਨੂੰ ਸੋਹਣਾ ਲੱਗਾ, ਇਹ ਬੜਾ ਵਧੀਆ ਵਾ। ਹਰ ਇੱਕ ਸੂਟ ਦੇ ਨਾਲ ਨਾ ਕਢਾਈ ਜਿਸ ਤਰ੍ਹਾਂ ਸਾਰੇ ਰੰਗਾਂ ਦੀ ਆ, ਤੇ ਕਢਾਈ ਸਾਰੇ ਸੂਟਾਂ ਨਾਲ ਚੱਲ ਜਾਂਦੀ ਹੈ। ਇਹ ਮੇਰੇ ਕੋਟ ਵਾ ਜਿਹੜੇ ਇੱਥੋਂ ਮੈਂ ਲੈ ਕੇ ਗਈ ਸੀ, ਉਹ ਫਿਰ ਮੈਂ ਉੱਥੇ ਨਾਲੇ ਡਰਾਈ ਕਲੀਨ ਕਰਾ ਲਏ, ਨਾਲੇ ਮੈਂ ਵਿੱਚ ਮੈਂ ਕਿਹਾ ਚੱਲ ਇਹਦੇ ਵਿੱਚ ਹੀ ਪਾ ਦਿੰਨੇ ਆ, ਤੇ ਮੇਰੇ ਕੋਟ ਹੀ ਆ ਦੋਵੇਂ।
ਅੱਛਾ, ਜਿਹੜੇ ਤੁਸੀਂ ਇੱਥੋਂ ਲੈ ਕੇ ਗਏ ਸੀ।
ਆ ਮੈਂ ਜਦੋਂ ਅੱਗੇ ਪਿਛਲੀ ਵਾਰ ਗਈ, ਮੈਂ ਛੱਡ ਆਈ ਸੀ, ਉਧਰ ਵੀ weight ਜ਼ਿਆਦਾ ਹੋ ਗਿਆ, ਹੁਣ ਐਤਕੀ ਮੈਂ ਲੈ ਆਈ ਆ।
ਓਕੇ
ਮੈਂ ਕਿਹਾ ਸਰਦੀ 'ਚ ਇੰਡੀਆ 'ਚ ਇੰਨੀ ਸਰਦੀ ਨਹੀਂ ਪੈਂਦੀ, ਇੱਥੇ ਸਰਦੀ ਬਹੁਤ ਪੈਂਦੀ ਆ, ਇੱਥੇ ਕੰਮ ਆ ਜਾਂਦੇ ਆ ਆਪਣੇ ਕੋਟ ਕਾਟ।
ਓਕੇ, ਹੁਣ ਦੂਜਾ ਖੋਲਦੇ ਆ ਫਿਰ।
ਤੇ ਚੱਲ ਹਾਂ, ਵੱਡਾ ਹੁਣ ਖੋਲੋ, ਹੁਣ ਚੁੱਕ ਕੇ ਇੱਥੇ ਰੱਖ ਵੱਡਾ ਹੈ।
ਤੇ ਦੂਜਾ ਖੋਲੀਏ ਹੁਣ ਵੱਡਾ।
ਆ ਹਰਮਨ, ਦੂਜਾ ਕੋਰੀਅਰ ਵੀ ਮੈਂ ਖੋਲ ਲਿਆ ਵਾ। ਆ ਤੇ ਨਾ ਮੇਰੇ ਜਿਹੜੇ ਪਜਾਮੇ ਪਜੂਮੇ ਜਿਹੜੇ ਮੈਂ ਇੱਥੋਂ ਖੜੇ ਸੀ, ਉਹੀ ਗਰਮ ਵਿੱਚ ਪਾਏ ਸੀਗੇ ਮੈਂ, ਇਹ ਆਪਾਂ ਇੱਧਰ ਰੱਖੀ ਜਾਂਦੇ ਆ। ਆ ਮੇਰਾ ਕੋਟ ਸੀਗਾ, ਇਹ ਵੀ ਇੱਥੋਂ ਹੀ ਖੜਿਆ ਸੀ, ਮੈਂ ਲੈ ਗਈ ਉੱਥੇ, ਇੰਨੀ ਠੰਡ ਤੇ ਹੈ ਨਹੀਂ ਸੀਗੀ, ਪਾਇਆ ਇੱਕ ਦੋ ਵਾਰੀ ਆ।
ਤੁਹਾਨੂੰ ਮੈਂ ਉਦੋਂ ਹੀ ਕਿਹਾ ਸੀ ਥੋੜੇ ਲੈ ਕੇ ਜਾਓ ਠੰਡ ਵਾਲੇ ਕੱਪੜੇ।
ਹਾਂ, ਠੰਡ ਨਹੀਂ ਹੈਗੀ ਇੰਡੀਆ 'ਚ, ਬਿਲਕੁਲ ਠੰਡ ਪੈਂਦੀ ਨਹੀਂ ਗੀ। ਇਹ ਆ ਹਰਮਨ, ਮੈਂ ਨਾ ਤੇਰੀਆਂ ਪੁੱਤ ਕੋਟੀਆਂ ਲੈ ਕੇ ਆਈ ਸੀਗੀ।
ਅੱਛਾ, ਜਿਹੜੀਆਂ ਮੈਂ ਮੰਗਾਈਆਂ ਸੀ।
ਹਾਂ, ਜਿਹੜੀਆਂ ਤੂੰ ਮੰਗਾਈਆਂ ਸੀ।
ਕਿਉਂ ਕੋਟੀਆਂ ਇੱਥੇ ਨਹੀਂ ਨਾ ਮਿਲਦੀਆਂ ਸੂਟਾਂ ਨਾਲ ਪਾਉਣ ਵਾਲੀਆਂ, ਤਾਂ ਮੈਂ ਮੰਗਾਈਆਂ ਸੀ।
ਹਾਂ।
ਸੋਹਣੀ ਬਣੀ ਹੈ।
ਆਹ ਤੂੰ ਕਹਿੰਦੀ ਸੀ ਨਾ ਮੰਮੀ ਹੈ ਵੀ ਗੋਲ ਗਲਮੇ ਇੱਥੇ ਨਹੀਂ ਚੱਲਦੇ, ਪਰ ਉੱਥੇ ਇੰਡੀਆ 'ਚ ਹੁਣ ਗੋਲ ਗਲਮਿਆਂ ਦਾ ਬਹੁਤ ਰਿਵਾਜ ਆ।
ਅੱਛਾ,
ਤੇ ਮੈਂ ਕਿਹਾ ਚਲੋ ਫਿਰ ਮੈਂ ਤੇਰੇ ਵਾਸਤੇ ਇਕੱਠੀਆਂ ਹੀ ਤਿੰਨ ਲੈ ਲਈਆਂ, ਮੈਂ ਜਿਹੜੀ ਜਿਹੜੀ ਪਸੰਦ ਹੋਊਗੀ ਨਾ ਉਹ ਰੱਖ ਲੂਗੀ। ਸੋਹਣੀ ਬਣੀ ਆ।
ਨਹੀਂ ਸੋਹਣੀ ਬਣੀ ਹੈ, ਕਢਾਈ ਸੋਹਣੀ ਕੀਤੀ ਹੈ।
ਹਾਂ, ਤੇ
ਇੱਕ ਬਟਨ ਵਾਲੀ ਨਹੀਂ ਮਿਲੀ ਸੀ?
ਉਹੀ ਸੀ ਦੱਸਦੀ।
ਅੱਛਾ, ਆਹ ਇੱਕ ਬਟਨ ਵਾਲੀ ਲੱਗਦੀ।
ਇਹ ਦੋ ਬਟਨ, ਇੱਕ ਹੀ ਹੈ ਇਹਦਾ। ਆਹ ਬਾਅਦ 'ਚ ਜਿਹੜੀ ਮੈਂ ਬਾਅਦ 'ਚ ਜਿਹੜੀ ਲਈ ਸੀ ਗੋਲ ਵੀ ਗਲੇ ਦੀ।
ਅੱਛਾ, ਬਾਅਦ ਚ ਤੁਸੀਂ ਲਈ। ਸੋਹਣੀ ਬਣੀ ਆ, ਸੋਹਣੀ ਬਣੀ ਆ।
ਸੋਹਣੀ ਬਣੀ ਆ, ਵਧੀਆ। ਹਾਂ, ਤੇ ਇੱਕ ਹੋਰ ਸਾਰੀਆਂ ਮੈਨੂੰ ਆਖ, ਮੈਂ ਕਿਹਾ ਮੇਰੀ ਕੁੜੀ ਬਲੈਕ ਨੂੰ ਜ਼ਿਆਦਾ ਖੁਸ਼ ਰਹਿੰਦੀ ਆ, ਮੈਂ ਬਲੈਕ ਹੀ ਲੈ ਲਈਆਂ।
ਅੱਛਾ, ਸਾਰੀਆਂ ਬਲੈਕ ਹੀ ਲੈ ਲਈਆਂ?
ਇਹ ਤੇ ਆ ਮੇਰੀਆਂ ਕੋਟੀਆਂ ਵਾ, ਆ ਜਿਹੜੀਆਂ ਮੈਂ ਇੱਥੋਂ ਖੜੀਆਂ ਸੀ ਨਾ, ਉਹ ਮੇਰੀਆਂ ਕੋਟੀਆਂ ਵਾ।
ਅੱਛਾ।
ਆ ਮੈਂ ਲਈ ਸੀਗੀ ਉੱਥੇ, ਮੈਂ ਕਿਹਾ ਚੱਲ ਸੂਟਾਂ ਦੇ ਨਾਲ ਥੋੜੀ ਠੰਡ ਚ ਪਾਉਣ ਨੂੰ ਨਾ। ਹਾਂ ਹਾਂ।
ਕਰਾਂ ਕਲਰ ਸੋਹਣਾ ਇਹਦਾ, ਪਿੰਕ ਜਿਹਾ।
ਇਹ ਬਈ ਸਟੀਲ ਦਾ ਡੱਬਾ ਮੈਂ ਲਿਆਂਦਾ ਵਾ, ਇਹ ਮੈਂ ਕਿਹਾ ਘਿਓ ਪਾਉਣਾ ਤੇ ਇਹਦੇ ਚ ਮੈਂ ਗੁੜ ਲਿਆਂਦਾ ਦੇਸੀ।
ਇਹ ਕੀ, ਇਹਦੇ ਚ ਕੀ ਆ? ਅੱਛਾ, ਇਹ ਗੁੜ ਕਿੱਥੋਂ ਲਿਆ?
ਇਹ ਗੁੜ ਮੈਂ ਨਾ ਆਪਣੇ ਰਿਸ਼ਤੇਦਾਰ ਭੂਆ ਦੇ ਪਿੰਡ ਗਈ, ਉਹਦੀ ਭੂਆ ਦੀ ਨੂੰਹ ਨੇ ਮੈਨੂੰ ਗੁੜ ਦਿੱਤਾ। ਮੈਂ ਕਿਹਾ ਭਾਈ ਇਹ ਗੁੜ ਮੈਂ ਹੁਣ ਕੈਨੇਡਾ ਲੈ ਕੇ ਜਾਣਾ ਵਾ। ਮੈਂ ਕਿਹਾ ਦੇਸੀ ਪਿਓਰ ਪੋਨੀ ਦਾ ਗੁੜ ਵਾ, ਤੇ ਮੈਂ ਕਿਹਾ ਇਹ ਮੈਂ ਗੁੜ ਲੈ ਕੇ ਜਾਣਾ ਕੈਨੇਡਾ, ਤੇ ਮੈਂ ਕਿਹਾ ਮੈਂ ਆਪਦੀ ਕੁੜੀ ਨੂੰ ਵੀ ਦੇਣਾ ਵਾ।
ਅੱਛਾ।
ਤੇ ਇਹ ਜੀ ਖੁੱਲ ਗਿਆ ਹੁਣ ਗੁੜ, ਵੇਖੀਏ ਖਾਣਾ ਵਾ।
ਨਹੀਂ, ਬਾਅਦ ਚ ਖਾ ਲਾਂਗੇ, ਤੁਸੀਂ ਖਾਣਾ ਤਾਂ ਦੇਖ ਲਓ, ਤੁਹਾਡਾ ਮਨ ਕਰਦਾ ਤੇ।
ਪਰ ਉਹਨੇ ਸੀਲ ਹੀ ਬੜਾ ਕੀਤਾ ਕੁੜੀ ਨੇ।
ਚਲ ਬਾਅਦ ਚ ਖੋਲ ਲੈਨੇ ਆ।
ਹਾਂ, ਇਹ ਡੱਬਾ ਲੈਂਦਾ ਮੈਂ ਕਿਹਾ ਨਾਲੇ ਘਿਓ ਦੇ ਕੰਮ ਆ ਜਾਊਗਾ, ਵਿੱਚੇ ਗੁੜ ਪਾ ਲਿਆ ਵਿੱਚ ਮੈਂ।
ਆਹ ਘਿਓ ਗਰਮ ਕਰਕੇ।
ਤੇ
ਮੰਨਤ, ਇਹਦੇ ਵਿੱਚ ਗੁੜ ਆ।
ਹਾਂ, ਗੁੜ ਫਾਈ ਆ ਮੈਂ ਲਿਆਂਦੇ ਆ ਭਾਈ ਤੇ ਆਪਣੇ ਇਹ ਡੱਬੇ ਮੈਂ ਲਿਆਂਦੇ ਆ ਨੇ ਸਬਜ਼ੀ ਵਾਲੇ।
ਆਹ ਕਿੰਨਾ ਸੋਹਣਾ ਆ ਡੱਬਾ। ਅੱਛਾ, ਇਹ ਸਬਜ਼ੀ ਪਾਉਣ ਨੂੰ ਆ?
ਨਹੀਂ ਨਹੀਂ, ਇਹ ਹੈਗਾ ਨਹੀਂ, ਇਹ ਰੋਟੀਆਂ ਵਾਲਾ ਵਾ, ਰੋਟੀਆਂ ਵਾਲਾ ਵਾ।
ਨਹੀਂ, ਇਹ ਰੋਟੀਆਂ ਵਾਲਾ ਲੱਗਦਾ। ਇਹ ਰੋਟੀਆਂ ਵਾਲਾ ਲੱਗਦਾ।
ਆ ਮੈਨੂੰ ਆ ਬਨੈਣਾ ਵਾ ਤੇਰੀਆਂ।
ਮੰਨਤ, ਉਹ ਤੇਰੀਆਂ ਬਨਾਨਾ ਆ ਗਈਆਂ।
ਨਹੀਂ, ਇਹ ਤੇ ਚੁੰਨੀ ਆ, ਤੇ ਇਹ ਚੁੰਨੀ ਆ ਚਿੱਟੀ ਆ ਲੈ, ਆ ਵੀ ਚੁੰਨੀ ਆ।
ਅੱਛਾ।
ਇਹ ਚੁੰਨੀਆਂ ਮੈਂ ਲਈਆਂ ਸੀ ਵੈਲ ਦੀਆਂ। ਮੈਂ ਕਿਹਾ ਚੱਲ ਗਰਮੀ ਦੇ ਵਿੱਚ ਨਾ ਬੰਦਾ ਵੈਲ ਦੀ, ਦੂਜੀਆਂ ਪਿਓਰ ਦੀਆਂ ਸਿਰ ਤੇ ਟਿਕਦੀਆਂ ਨੀ ਗੀਆਂ, ਤੇ ਇਹ ਮੈਂ ਲੈ ਲਈਆਂ।
ਅੱਛਾ।
ਆ ਲੈ ਮੰਨੇ ਤੇਰੀਆਂ ਬਨੈਣਾ ਬਨੈਣਾ ਆ ਲੈ।
ਆ ਡੱਬਾ ਬੜਾ ਸੋਹਣਾ ਬਣਿਆ।
ਹਨਾ ਡੱਬਾ ਸੋਹਣਾ ਹੈ ਨਾ, ਮੈਨੂੰ ਬਹੁਤ ਸੋਹਣੇ ਡੱਬੇ ਲੱਗੇ।
ਹੂੰ ਹੂੰ ਹੂੰ, ਬਹੁਤ ਸੋਹਣਾ।
ਹਾਂ ਵੀ ਕਿੰਨਾ ਪਿਆਰਾ ਬਣਾ। ਮੈਂ ਕਿਹਾ ਨਾ ਉਦੋਂ ਆਪਾਂ ਲਿਆਂਦਾ ਪਰ ਮੇਰੇ ਮਨ ਨੂੰ ਚੰਗਾ ਜਿਹਾ ਨਾ ਲੱਗਾ, ਲੈ ਆਂਦਾ ਸੀਗਾ।
ਉਹ ਫਿਰ ਇੱਥੇ ਇਦਾਂ ਦੇ ਨਹੀਂ ਨਾ ਮਿਲਦੇ, ਜਿੱਦਾਂ ਹੁਣ ਇੰਡੀਆ 'ਚ ਤੁਹਾਨੂੰ ਜ਼ਿਆਦਾ ਚੋਇਸ ਮਿਲ ਜਾਂਦੀ ਆ।
ਹਾਂ, ਉੱਥੇ ਤੇ ਪਤਾ ਨਹੀਂ ਕਿੰਨੀ ਤਰ੍ਹਾਂ ਦੇ ਡੱਬੇ ਸੀਗੇ, ਤੇ ਮੈਂ ਆਖਿਆ, ਮੈਂ ਕਿਹਾ ਫਿਰ ਮੈਨੂੰ ਆਹ ਜ਼ਿਆਦਾ ਸੋਹਣਾ ਲੱਗਾ, ਫਿਰ ਇਹ ਮੈਂ ਲੈ ਆਂਦਾ।
ਹੂੰ।
ਆ ਲਓ ਜੀ, ਇੱਕ ਆਹ ਡੱਬਾ, ਤੇ ਇਹ ਆਪਾਂ ਲਿਆਂਦੇ ਆ ਸਬਜ਼ੀ ਵਾਲੇ ਗਰਮ ਡੱਬੇ, ਸਬਜ਼ੀ ਪਾਉਣ ਨੂੰ।
ਅੱਛਾ, ਗਰਮ। ਇਹ 'ਚ ਗਰਮ ਰਹੂਗੀ ਸਬਜ਼ੀ?
ਗਰਮ, ਹਾਂ ਗਰਮ ਸਰ, ਨਾਲੇ ਵਿੱਚ ਸ਼ੀਸ਼ਾ ਲੱਗਾ ਵਾ ਨਾ, ਵੀ ਵਿੱਚ ਸਰ ਪਤਾ ਲੱਗ ਜਾਂਦਾ ਹੈ, ਤੇ ਵੀ ਸ਼ੀਸ਼ਾ ਲੱਗਾ ਵਿੱਚ ਵੀ ਕਿਹੜੀ ਸਬਜ਼ੀ ਆ।
ਤੁਹਾਡੇ ਸੂਟ ਵੀ ਵਿੱਚੇ ਲੱਗਦੇ ਆ। ਅੱਛਾ, ਚੁੰਨੀਆਂ ਆ।
ਹਾਂ, ਇਹ ਮੈਂ ਦੁਪੱਟੇ ਚੁੰਨੀਆਂ ਮਲਮਲ ਦੀਆਂ ਲਿਆਂਦੀਆਂ ਸੀਗੀਆਂ। ਇਹ ਮੈਂ ਘਰ ਲੈਣ ਨੂੰ, ਨਾਲੇ ਮੈਂ ਕਿਹਾ ਤੂੰ ਗੁਰਦੁਆਰੇ ਜਾਂਦੀ ਆ ਨਾ ਤੂੰ, ਤੇ ਚੁੰਨੀ ਗਲ ਚ ਪਾਉਣੀ ਹੈ, ਮੈਂ ਤੇਰੇ ਵਾਸਤੇ ਚੁੰਨੀਆਂ ਲਿਆਂਦੀਆਂ ਸੀ।
ਘਰ ਲੈਣ ਨੂੰ। ਹੂੰ ਹੂੰ ਹੂੰ
ਆ ਲੈ ਮੰਨੇ ਤੇਰੀਆਂ ਬਨੈਣਾ ਲਿਆਂਦੀਆਂ ਆ, ਛੇ ਬਨੈਣਾ ਮੰਨੂ ਦੀਆਂ।
ਹੂੰ ਹੂੰ।
ਲੈ ਮੰਨੂ ਦੀਆਂ ਬਨੈਣਾ ਵਾ ਭਾਈ ਇਹ ਛੇ।
ਇਹਦੇ ਨਾਲ ਦੇ ਕਿੰਨੇ ਲਿਆਂਦੇ ਸਬਜ਼ੀ ਪਾਉਣ ਵਾਲੇ?
ਸਬਜ਼ੀ ਪਾਉਣ ਵਾਲੇ ਇਹ ਹੈਗੇ ਆ ਤਿੰਨ ਲਿਆਂਦੇ, ਇੱਕ ਉੱਥੇ ਵਾਈਟ ਵਾ ਪਹਿਲੇ ਪਿੱਛੋਂ ਨਿਕਲ।
ਜਿਹੜਾ ਤੁਸੀਂ ਉਦੋਂ ਲੈ ਕੇ ਆਏ ਕਰੇਲੇ ਪਾ ਕੇ ਵਿੱਚ।
ਹਾਂ ਹਾਂਜੀ ਹਾਂਜੀ, ਉਹ ਆ ਤਿੰਨ ਲਿਆਂਦੇ ਇਹ ਤੇ
ਅੱਛਾ, ਜਿਹਦੇ ਚ ਕਰੇਲੇ ਪਾ ਕੇ ਲਿਆਂਦੇ ਉਹ ਵੀ ਗਰਮ ਵਾਲਾ ਹੀ ਆ?
ਗਰਮ ਆ ਉਹ ਵੀ।
ਅੱਛਾ।
ਹਾਂ, ਆ ਵੀ ਚੁੰਨੀਆਂ।
ਚੁੰਨੀਆਂ ਤੇ ਤਾਂ ਕਿੰਨੀਆਂ ਲੈਂਦੀਆਂ ਆ?
ਚੁੰਨੀਆਂ ਵੀ ਮੈਂ ਕਿਹਾ ਚਲ ਹੁਣ ਆਏ ਇੰਡੀਆ ਤੇ ਲਾਹ ਕੱਢੀਏ ਚੁੰਨੀਆਂ ਦਾ।
ਇਹ ਵੀ ਸੋਹਣਾ, ਬਹੁਤ ਸੋਹਣਾ ਬਣਿਆ ਆ। ਡੱਬੇ ਤਾਂ ਬਹੁਤ ਸੋਹਣੇ ਆ। ਇਹਦਾ ਢੱਕਣ
ਉਹਦੇ ਉਲਟਾ ਨਹੀਂ ਇਹਦਾ।
ਉਲਟਾ ਆ ਮੰਮਾ, ਜਿਹੜਾ ਆ ਢੱਕਣ ਜਾਣਾ ਇਹਦੇ ਤੇ, ਆਹ ਇਹਦਾ ਆ ਵਾਈਟ ਇਹਦਾ ਆ।
ਹਾਂ ਹਾਂ ਹਾਂ, ਮੈਂ ਕਿਹਾ ਨਹੀਂ, ਮੈਂ ਕਿਹਾ ਇਹ ਰੋਟੀਆਂ ਵਾਲਾ ਨਹੀਂ ਹੈ।
ਤਾਂ ਹੀ ਮੈਂ ਕਿਹਾ ਮੈਚ ਨਹੀਂ ਆ ਇਹਦੇ ਤੇ।
ਹਾਂ ਹਾਂਜੀ ਹਾਂਜੀ, ਇੱਕੋ ਜਿਹੇ।
ਅੱਛਾ, ਆ ਦੋਨੇ ਇੱਕੇ ਜਿਹੇ ਹੋ ਗਏ ਤੇ ਆ ਰੋਟੀਆਂ ਵਾਲਾ ਹੋ ਗਿਆ।
ਹਾਂ, ਰੋਟੀਆਂ ਵਾਲਾ ਵਾ।
ਹਾਂ, ਆ ਢੱਕਣ ਇਹਦਾ ਆ।
ਹਾਂਜੀ,
ਨਹੀਂ, ਬਹੁਤ ਸੋਹਣੇ ਬਣੇ ਆ, ਬੜੇ ਵਧੀਆ ਆ।
ਦੇਖਿਆ ਇੰਡੀਆ ਤੋਂ ਕਿੰਨੀਆਂ ਸੋਹਣੀਆਂ ਚੀਜ਼ਾਂ ਮਿਲਦੀਆਂ।
ਸਹੀ ਗੱਲ ਆ।
ਇੱਥੇ ਇਹੋ ਚੀਜ਼ਾਂ ਇੰਨੀਆਂ ਮਹਿੰਗੀਆਂ ਮਿਲਦੀਆਂ ਵਾ ਤੇ ਇਹ ਆਪਾਂ ਨੂੰ ਸਹੀ ਰੇਟ ਤੇ ਮਿਲ ਗਈ ਉੱਥੇ ਮੈਂ।
ਇੱਥੇ ਮਿਲਦੇ ਨਹੀਂ ਹੁਣ ਆਪਾਂ ਇੱਥੇ। ਨਾਲੇ ਇੱਥੇ ਆਪਾਂ ਕਿੰਨੇ ਸਟੋਰ ਦੇਖੇ, ਆਪਾਂ ਨੂੰ ਡੱਬੇ ਲੱਭਦੇ ਹੀ ਨਹੀਂ ਸੀ।
ਇਹੋ ਜਿਹੀ ਚੀਜ਼, ਹਾਂ, ਇਹੋ ਜਿਹੀ ਚੀਜ਼ ਮਿਲਦੀ ਨੀ ਗੀ।
ਮੈਂ ਤਾਂ ਹੀ ਤੁਹਾਨੂੰ ਕਿਹਾ ਸੀ, ਮੈਂ ਕਿਹਾ ਇੰਡੀਆ ਜਾਉਂਗੇ ਤੇ ਉੱਥੋਂ ਸਬਜ਼ੀ ਪਾਉਣ ਨੂੰ ਤੇ ਰੋਟੀਆਂ ਪਾਉਣ ਨੂੰ ਸੋਹਣੇ ਜਿਹੇ ਡੱਬੇ ਲੈ ਕੇ ਆਇਓ, ਵੀ ਇੱਥੇ ਲੱਭਦੇ ਨਹੀਂ, ਇੱਥੇ ਇੱਕੋ ਜਿਹੇ ਦੇਸੀ ਜਿਹੇ ਮਿਲਦੇ ਉਹੀ।
ਹਾਂਜੀ, ਆਹ ਵੇਖੋ ਕਿੰਨੇ ਸੋਹਣੇ ਡੱਬੇ ਆ।
ਹਾਂ, ਨਹੀਂ, ਆ ਬਹੁਤ ਸੋਹਣਾ ਆ, ਰੋਟੀਆਂ ਪਾਉਣ ਨੂੰ ਤਾਂ ਸਬਜ਼ੀ ਪਾਉਣ ਨੂੰ ਨਾ।
ਪਾਪਾ ਤੇ ਹਾਂ ਹਾਂ, ਇਹ ਸਬਜ਼ੀ ਵਾਲੇ ਤੇ ਇੱਕ ਵਾਈਟ ਹੋ ਗਿਆ, ਤਿੰਨ ਹੋ ਗਏ ਸਬਜ਼ੀ ਵਾਲੇ ਤੇ ਇੱਕ ਇਹ ਰੋਟੀਆਂ ਵਾਲਾ। ਉਹ ਡੱਬਾ ਹੋ ਗਿਆ, ਇਹ ਮੈਂ ਘਿਓ ਪਾਉਣ ਨੂੰ ਲਿਆਂਦਾ ਆਪਣਾ।
ਨਹੀਂ, ਬਹੁਤ ਸੋਹਣੇ ਲੱਗੇ ਮੈਨੂੰ ਡੱਬੇ, ਬਹੁਤ ਪਸੰਦ ਆਏ।
ਇੱਕ ਆਹ ਤੇਰਾ ਸਟਾਲ ਆ, ਇਹ ਫਰ ਵਾਲਾ ਬਣਿਆ ਸੀਗਾ।
ਇਹ ਕਿੱਦਾਂ ਦਾ ਆ? ਨਵੇਂ ਸਟਾਈਲ ਦਾ?
ਇਹ ਨਾ ਜਦੋਂ ਆਪਾਂ ਉੱਤੇ ਲੈਣਾ ਪਾਸੇ ਤੇ ਇਹਦੀ ਫਰ ਵਾ, ਫਰ ਲੱਗੀ ਆਵੇ,
ਅੱਛਾ, ਕਿੱਦਾਂ? ਅੱਛਾ, ਇੱਕ ਸਾਈਡ ਤੇ ਆ।
ਇੱਕ ਸਾਈਡ ਤੇ ਲੱਗੀ ਹੈ, ਜਿਸ ਤਰ੍ਹਾਂ ਆ ਸਿੱਧਾ ਬੰਨਾ ਐ ਕਰਕੇ ਲੈਣਾ, ਐ ਕਰਕੇ।
ਵਾਓ, ਹਾਂ, ਕਿੰਨਾ ਸੋਹਣਾ ਨਾ। ਕਿਸੇ ਜਿੱਦਾਂ ਬੰਦਾ ਵਿਆਹ ਸ਼ਾਦੀ ਤੇ ਵੀ ਜਾਵੇ, ਉੱਥੇ ਵੀ ਤੁਸੀਂ ਲੈ ਸਕਦੇ, ਜਾਂ ਉੱਦਾਂ ਵੀ ਘੁੰਮਣ ਫਿਰਨ ਜਾਣਾ, ਉੱਥੇ ਵੀ ਲੈ ਸਕਦੇ ਆ।
ਹਾਂ ਹਾਂ ਹਾਂ, ਫੈਂਸੀ ਆ, ਫੈਂਸੀ ਆ, ਪਾਰਟੀ ਵੇਅਰ ਜਿਸ ਤਰ੍ਹਾਂ ਬਹੁਤ ਸੋਹਣਾ ਬਣਿਆ ਸੀਗਾ। ਮੈਂ ਉਹ ਤਰ੍ਹਾਂ ਦੋ ਲੈਣੇ ਸੀਗੇ, ਫਿਰ ਤੂੰ ਮੈਨੂੰ ਕਿਹਾ ਮੰਮੀ ਇੱਕ ਹੀ ਚੱਲ ਠੀਕ ਵਾ।
ਮੈਂ ਕਿਹਾ ਫਿਰ ਦੋ ਇੱਕੋ ਜਿਹੇ ਹੋ ਜਾਣੇ, ਚਲ ਇੱਕ ਇੱਕ ਏਦਾਂ ਦਾ ਲੈ ਲਿਓ, ਬਾਕੀ ਦੂਜੇ ਲੈ ਲਿਓ।
ਹਾਂ, ਨਵੀਂ ਚੀਜ਼ ਆਈ ਸੀ। ਬਾਜ਼ਾਰ ਗਈ ਨਾ ਤੇ ਮੈਂ ਆਹ ਸ਼ਾਲ ਲੈਣ ਤੇ ਮੈਨੂੰ ਉੱਥੇ ਦਿਸ ਪਏ ਇਹ ਬੜੇ ਸੋਹਣੇ, ਉੱਥੇ ਨਾ ਹੈਂਗਰਾਂ 'ਚ ਪਾਏ ਹੋਏ। ਮੈਂ ਆਖਿਆ ਵੀ ਹਰਮਨ ਕਹਿੰਦੀ ਸੀ ਮੈਂ ਸਟਾਲ ਲੈਣੇ ਆ, ਤੇ ਮੈਂ ਫਿਰ ਦੋ ਲੈ ਲਏ। ਇੱਕ ਮੈਂ ਉਹ ਬਲੈਕ ਨਹੀਂ ਲਿਆ ਜਿਹੜਾ ਤੈਨੂੰ ਦਿੱਤਾ ਵਾ ਕਾਲਾ, ਇਹਦੇ ਵਿੱਚ ਇੱਕ ਗ੍ਰੇ ਕਲਰ ਸੀਗਾ ਤੇ ਇੱਕ ਇਹ ਸੀਗਾ, ਤੇ ਫਿਰ ਮੈਨੂੰ ਇਹ ਜ਼ਿਆਦਾ ਸੋਹਣਾ ਲੱਗਾ।
ਇਹ ਚ ਹੋਰ ਵੀ ਕਲਰ ਸੀ।
ਮੈਂ ਉਹ ਤਰ੍ਹਾਂ ਗ੍ਰੇ ਵੀ ਲੈਣਾ ਸੀ, ਫਿਰ ਤੂੰ ਮੈਨੂੰ ਰੋਕ ਦਿੱਤਾ ਵੀ ਮੰਮੀ ਇੱਕ ਹੀ ਠੀਕ ਆ, ਤੇ ਫਿਰ ਮੈਂ ਇਹ ਲੈ ਲਿਆ। ਬਹੁਤ ਪਿਆਰੀ ਚੀਜ਼ ਬਣੀ ਹੈ।
ਹੁਣ ਮੈਨੂੰ ਲੱਗਦਾ ਵੀ ਗ੍ਰੇ ਵੀ ਤੁਹਾਨੂੰ ਕਹਿ ਦੇਣਾ ਸੀ, ਗਲਤੀ ਕਰ ਲਈ ਉਦੋਂ।
ਤੂੰ ਆਪੇ ਮੈਨੂੰ ਰੋਕਿਆ ਹੀ, ਰਹਿਣ ਦੇ ਮੰਮੀ।
ਮੈਂ ਕਿਹਾ ਵੀ ਪਹਿਲੀ ਵਾਰੀ ਮੰਮੀ ਕਹਿੰਦੇ ਕੋਈ ਨਵਾਂ ਡਿਜ਼ਾਈਨ ਆਇਆ, ਪਤਾ ਨਹੀਂ ਕਿੱਦਾਂ ਦਾ ਹੋਣਾ, ਵੀ ਇੱਕ ਹੀ ਪਹਿਲਾਂ ਮੰਗਾ ਲੈਂਦੀ ਆ, ਜੇ ਮੈਨੂੰ ਸੋਹਣਾ ਲੱਗੂਗਾ ਤਾਂ ਫਿਰ ਚਲੋ ਨੈਕਸਟ ਟਾਈਮ ਸਹੀ, ਫਿਰ ਜਦੋਂ ਇੰਡੀਆ ਜਾਵਾਂਗੇ ਉਦੋਂ ਲੈ ਆਵਾਂਗੇ ਹੋਰ।
ਆਹੋ ਫਿਰ ਹਾਂ। ਇੱਕ ਆ ਪਾਈ ਤੇਰੀ ਕੋਟੀ ਆ, ਇਹ ਕੋਟ ਟਾਈਪ ਬਣੀ ਸੀ।
ਅੱਛਾ, ਉਹ ਜਿਹੜੀ ਤੁਸੀਂ ਮੈਨੂੰ ਦਿਖਾਈ ਸੀ ਵੀ ਲੰਬੀ ਆ, ਹਨਾ?
ਹਾਂ, ਲੰਬੀ ਆ ਤੇ ਥੱਲਿਓਂ ਖੁੱਲੀ ਆ ਤੇ ਇੱਥੋਂ ਲੱਕ ਜਿਹੜਾ ਵਾ ਘੁੱਟਵਾ ਵਾ ਆਵੇ।
ਅੱਛਾ, ਠੀਕ ਆ, ਚਲੋ ਪਾ ਕੇ ਦੇਖਦੇ ਹਾਂ ਕਿੱਦਾਂ ਦੀਆਂ, ਕਿਹੜੇ ਸੋਹਣੀ, ਕਿੱਦਾਂ ਦੀ ਫਿਟਿੰਗ ਆਉਂਦੀ ਆ।
ਹਾਂ ਹਾਂ, ਵੀ ਇਹ ਵੀ ਸੋਹਣੀ ਬਣੀ ਸੀ ਬਹੁਤ, ਕਿਉਂਕਿ ਮੈਨੂੰ ਪਤਾ ਤੇਰੀ ਪਸੰਦ ਦਾ ਵੀ ਤੂੰ ਬਲੈਕ ਕਲਰ ਨੂੰ ਜ਼ਿਆਦਾ ਪਸੰਦ ਕਰਦੀ ਆ, ਫਿਰ ਮੈਂ ਤਾਂਹੀਓ ਤਿੰਨ ਹੀ ਬਲੈਕ ਲੈ ਲਈਆਂ।
ਤਿੰਨੇ ਬਲੈਕ ਆ। ਮੈਂ ਤੁਹਾਨੂੰ ਕਿਹਾ ਸੀ ਗ੍ਰੇ ਜਾਂ ਕਰੀਮ ਵੀ ਲੈ ਲਿਓ, ਤੁਸੀਂ ਉਹ ਨਹੀਂ ਲਈਆਂ।
ਨਹੀਂ, ਉਹ ਫਿਰ ਉਹ ਹੈ ਹੀ ਨਹੀਂ ਸੀ, ਉਹ ਤਰ੍ਹਾਂ ਬਲੈਕ ਹੀ ਜ਼ਿਆਦਾ ਵਿਖਾਉਂਦੇ ਸੀ। ਕਹਿੰਦੇ ਆ ਵੀ ਆਂਟੀ, ਮੁੰਡੇ ਕਹਿੰਦੇ ਆਂਟੀ ਬਲੈਕ ਜ਼ਿਆਦਾ ਚੱਲਦਾ ਕਲਰ, ਫਿਰ ਮੈਂ ਕਿਹਾ ਚਲੋ ਠੀਕ ਆ।
ਇਹ ਕਿਹਦੀ?
ਇਹ ਮੇਰੀ ਆ।
ਆਪਣੇ ਲਈ ਸੋਹਣੇ ਸੋਹਣੇ ਰੰਗ ਲੈ ਆਂਦੇ ਆ, ਮੇਰੇ ਲਈ ਸਾਰੇ ਕਾਲੇ ਹੀ ਲੈ ਆਂਦੇ ਆ।
ਲੈ, ਹੁਣ ਮੈਂ ਆਪਦੀ ਉਮਰ ਦੇ ਹਿਸਾਬ ਦੇ ਨਾਲ ਲਾਈਟ ਲਾਈਟ ਕਲਰ ਲਿਆ ਸੀਗਾ।
ਨਹੀਂ ਵੀ ਸੋਹਣੀ ਬਣੀ ਆ, ਸੋਹਣਾ ਕਲਰ ਆ। ਚੱਲ ਆਪਾਂ ਸ਼ੇਅਰ ਕਰ ਸਕਦੇ ਹਾਂ, ਪਰ ਇਹ ਥੋੜੀ ਖੁੱਲੀ ਲੱਗਦੀ।
ਹਾਂ
ਚੱਲ ਦੇ ਦੇ ਫਿਟਿੰਗ ਕਿੱਦਾਂ ਦੀ ਆਉਂਦੀ ਆ ਇਹਦੀ।
ਹਾਂਜੀ,
ਖੁੱਲੀ ਆ ਤੁਹਾਡੀ?
ਹਾਂ, ਨਹੀਂ ਇਹ ਖੁੱਲੀ ਤੇ ਆ ਜਰਾ ਕੁ ਛੋਟੀ ਸੀ, ਪਰ ਮੈਂ ਲੈ ਲਈ।
ਅੱਛਾ,
ਮੈਂ ਕਿਹਾ ਚੱਲ ਕੋਈ ਨਹੀਂ, ਇਹ ਕੋਟ ਦੇ ਥੱਲੇ ਉਹਦੀ ਪਾਉਣ ਵਾਲੀ ਆ। ਤੇ ਆ ਹਰਮਨ, ਮੈਂ ਤੇਰੀ ਪੰਜਾਬੀ ਜੁੱਤੀ ਲੈ ਕੇ ਆਈ ਆ।
ਦਿਖਾਓ ਭਲਾ।
ਬਹੁਤ ਸੋਹਣੀ ਬਣੀ ਹੈ।
ਇਹ ਮੈਂ ਅੰਮ੍ਰਿਤਸਰ ਗਈ, ਜਿੱਥੋਂ ਮੈਂ ਮੰਨੂ ਦੀਆਂ ਲਈਆਂ ਸੀ ਨਾ, ਉੱਥੋਂ ਫਿਰ ਮੈਨੂੰ ਪਸੰਦ ਆ ਗਈ ਤੇ ਮੈਂ ਕਿਹਾ ਚੱਲ ਹਰਮਨ ਦੀ ਵੀ ਇੱਕ ਲੈ ਚੱਲਦੀ ਆ।
ਅੱਛਾ,
ਮੁੜ ਕੇ ਬਾਅਦ 'ਚ ਮੈਂ ਪ੍ਰਭ ਨੂੰ ਆਖਿਆ, ਮੈਂ ਕਿਹਾ ਪ੍ਰਭ, ਮੈਂ ਵੀ ਇੱਕ ਲੈ ਹੀ ਲੈਣੀ ਸੀਗੀ, ਤੇ ਮੈਂ ਕਿਹਾ ਮੈਂ ਬਹੁਤ ਗਲਤੀ ਕਰ ਲਈ ਵੀ ਮੈਂ ਪੰਜਾਬੀ ਜੁੱਤੀ ਨਹੀਂ ਲਈ।
ਫਿਰ ਤੁਸੀਂ ਲਿਆਂਦੀ ਆਪਣੇ?
ਤੇ ਮੈਂ ਲਿਆਂਦੀ ਨਹੀਂ ਮੁੜ ਕੇ, ਫਿਰ ਗਈ ਨਹੀਂ ਮੈਂ ਉੱਥੇ।
ਤੁਸੀਂ ਕਹਿੰਦੇ ਨਹੀਂ ਮੈਂ ਲਿਆਂਦੀ ਆਪਣੇ ਲਈ ਦੋ?
ਨਹੀਂ, ਜੁੱਤੀ ਨਹੀਂ, ਮੈਂ ਲਈ ਨਹੀਂ ਕੋਈ ਵੀ ਜੁੱਤੀ, ਕਿਉਂਕਿ ਮੈਨੂੰ ਮੇਰਾ weight ਬਹੁਤ ਹੋਈ ਜਾਂਦਾ ਸੀ ਨਾ, ਤੇ ਫਿਰ ਮੈਂ ਤੇਰੇ ਵਾਸਤੇ ਲੈ ਲਈ ਕੱਲੀ।
ਤੇ ਤੁਸੀਂ ਲੈ ਲੈਂਦੇ ਫਿਰ, ਤੁਸੀਂ ਵੀ ਪਾ ਹੀ ਲੈਂਦੇ ਆ।
ਆ ਲੈ, ਪਾ ਕੇ ਵੇਖ ਲਾ।
ਅੱਛਾ, ਅੰਮ੍ਰਿਤਸਰੋਂ ਹੀ ਲਈ ਵੀ।
ਹਾਂ, ਅੰਮ੍ਰਿਤਸਰੋਂ ਵੀ ਲਈ ਆ। ਹਰਮਨ, ਆਹ ਤਵਾ ਵੀ ਇੱਕ ਮੈਂ ਲੈ ਕੇ ਆਈ ਆ।
ਇਹ ਕਾਹਦੇ ਲੈ ਕੇ ਆਏ ਆ?
ਉਹ ਪਤਾ ਅੱਗੇ ਕਿੰਨੀ ਵਾਰੀ ਜਿਹੜੇ ਤਵੇ ਲਿਆਂਦੇ ਨਾ, ਖਰਾਬ ਹੋ ਜਾਂਦੇ ਸੀਗੇ। ਹੁਣ ਇਹ ਮੈਂ ਉਹਨੂੰ ਆਖਿਆ, ਮੈਂ ਕਿਹਾ ਮੈਨੂੰ ਵਧੀਆ ਲੋਹੇ ਦਾ ਤਵਾ ਚਾਹੀਦਾ ਵਾ ਤੇ ਹਾਂ, ਲੋਹੇ ਦਾ ਵਾ ਤਵਾ, ਤੇ ਇਹ ਮੈਂ ਤਾਂ ਲਿਆਂਦਾ ਵਾ ਵੀ ਉਹ ਕਹਿੰਦਾ ਸੀ ਆਂਟੀ ਖਰਾਬ ਨਹੀਂ ਹੋਊਗਾ ਤੁਹਾਡਾ ਤਵਾ।
ਅੱਛਾ, ਲੋਹੇ ਦਾ ਲੈ ਕੇ ਆਏ ਆ। ਅੱਛਾ
ਉਹ ਅੱਗੇ ਜਿਹੜੇ ਸਾਰੇ ਆਪਣੇ ਨਾ ਐਂ ਕਰਕੇ ਵਿੰਗੇ ਜੇ ਮੁੜ ਜੇ ਜਾਂਦੇ ਆ, ਤੇ ਇਹ ਹਾਂ
ਅੱਛਾ, ਉਹ ਇੱਥੇ ਮੰਮਾ ਵਧੀਆ ਨਹੀਂ ਕੁਆਲਿਟੀ ਦੇ ਮਿਲਦੇ ਹੁਣ, ਇਹ ਪਤਾ ਨਹੀਂ ਕਿੱਦਾਂ ਦਾ ਨਿਕਲੂਗਾ, ਪਰ ਉਹ ਵੀ ਇੰਡੀਆ ਤੋਂ ਹੀ ਆਉਂਦੇ, ਪਰ ਉਹ ਖਰਾਬ ਹੋ ਜਾਂਦੇ ਛੇਤੀ ਤਵੇ।
ਤਵਾ ਵੇਲਾ ਭਾਰਾ ਕਿੰਨਾ, ਘੱਟ ਤੋਂ ਘੱਟ 2 ਕਿਲੋ weight ਹੋਣਾ ਤਵੇ ਦਾ ਵੀ ਭਾਰਾ ਕਿੰਨਾ ਵਾ।
ਅੱਛਾ,
ਤੇ ਇਹ ਉਹ ਕਹਿੰਦੇ ਸੀ, ਨਹੀਂ, ਅੱਗੇ ਵੀ ਉਹਨਾਂ ਤੋਂ ਮੈਂ ਸਮਾਨ ਲੈਂਦੀ ਹੁੰਦੀ ਆ ਉੱਥੇ ਨਹੀਂ ਜਿਹੜੇ ਸਟੀਲ ਦੇ ਭਾਂਡਿਆਂ ਵਾਲਾ ਬਾਜ਼ਾਰ, ਉੱਥੋਂ।
ਆ ਮੈਨੂੰ ਪਤਾ ਆ, ਭਾਂਡਿਆਂ ਤੋਂ, ਭਾਂਡਿਆਂ ਵਾਲੇ ਬਾਜ਼ਾਰ ਤੋਂ ਲੈ।
ਹਾਂ, ਤੇ ਉਹ ਕਹਿੰਦੇ ਆਂਟੀ ਬਿਲਕੁਲ ਖਰਾਬ ਨਹੀਂ ਹੋਊਗਾ, ਤੇ ਮੈਂ ਤਵਾ ਵੀ ਲਿਆਂਦਾ।
ਚਲੋ ਇਹ ਵਰਤ ਕੇ ਦੇਖ ਲੈਂਦੇ ਹੁਣ।
ਹਾਂਜੀ, ਆਹ ਤਵਾ ਵੀ ਮੈਂ ਲਿਆਂਦਾ। ਮੈਂ ਕਿਹਾ ਇਹ ਵੀ ਸਾਡੇ
ਮੰਮੀ ਨੇ ਕਾਫੀ ਕੁਛ ਇੰਡੀਆ ਤੋਂ ਲੈ ਆਏ ਆ। ਹਾਂਜੀ ਪੁੱਤ, ਓਕੇ, ਚੱਲ ਮੈਂ ਦਿੰਨੀ ਆ।
ਮੰਮਾ, ਜੂਸ ਪੀਣਾ।
ਚਲੋ,
ਪਈ ਇਹ ਵੀ ਸਾਡੇ ਨਾ ਇੰਡੀਆ ਤੋਂ ਤੇ ਆ ਪਿਆਰ ਆ ਇੰਡੀਆ ਦੇ ਨਾਲ, ਤਾਂ ਕਰਕੇ ਨਾ ਚੀਜ਼ਾਂ ਉੱਥੋਂ ਲਿਆਂਦੀਆਂ, ਕਿਉਂ ਜਦੋਂ ਅਸੀਂ ਚੀਜ਼ ਵਰਤਦੇ ਸਾਨੂੰ ਇੰਡੀਆ ਚੇਤੇ ਆਉਂਦਾ ਵਾ ਕਿ ਸਾਡੀ ਚੀਜ਼ ਇੰਡੀਆ ਤੋਂ ਆਈ ਆ।
ਸਾਡਾ ਤਵਾ ਵੀ ਇੰਡੀਆ ਤੋਂ ਆ ਗਿਆ, ਗੁੜ ਵੀ ਇੰਡੀਆ ਤੋਂ ਆ ਗਿਆ।
ਹਾਂ, ਚਲੋ ਫੇਰ।
ਚਲੋ, thank you ਤੁਹਾਡਾ। ਗੁੜ ਕੱਢ ਲਿਆ ਫਿਰ ਮੰਮੀ ਨੇ?
ਆਹ ਮੈਂ ਗੁੜ ਲਿਆਂਦਾ ਇਹ ਨਾ, ਮੈਂ ਕਿਹਾ ਚੱਲ ਗੁੜ ਵੀ ਲੈ ਚੱਲਦੇ ਆ।
ਦੇਖੋ ਮੰਮੀ, ਬਾਈ ਵੀ
ਹਾਂਜੀ, ਇਹ ਮੰਨਤ ਦਾ ਬਾਰਬੀ ਪਲੇਨ ਆ।
ਆ ਵੀ ਮਨ ਤੇ ਮੈਂ ਗੁੜ ਲਿਆਂਦਾ ਇੰਡੀਆ ਤੋਂ। ਆਹ ਗੁੜ ਖਾ ਕੇ ਵੇਖੋ, ਦੇਸੀ ਗੁੜ ਕਿੰਨਾ ਸਵਾਦ ਆ। ਗੁੜ ਖਾ ਕੇ ਵੇਖ ਕਿੰਨਾ ਸਵਾਦ ਵਾ। ਆ ਵੀ ਦੇਸੀ ਗੁੜ। ਇਹ ਮੈਂ ਉੱਥੇ ਨਿਰਮਲ ਕੇ ਪਿੰਡ ਗਈ ਤੇ ਉਹਦੀ ਮੰਮੀ ਨੇ ਮੈਨੂੰ ਦਿੱਤਾ। ਮੈਂ ਆਖਿਆ ਗੁੜ ਇੱਥੇ ਨਹੀਂ ਛੱਡ ਕੇ ਜਾਣਾ, ਮੈਂ ਕਿਹਾ ਗੁੜ ਮੈਂ ਉੱਥੇ ਲੈ ਕੇ ਜਾਣਾ ਕੈਨੇਡਾ।
ਅੱਛਾ,
ਮੈਂ ਕਿਹਾ ਮੇਰੀਆਂ ਉੱਥੇ ਧੀਆਂ ਰਹਿੰਦੀਆਂ ਵਾ, ਮੈਂ ਉਹਦੀਆਂ ਧੀਆਂ ਨੂੰ ਇੰਡੀਆ ਦਾ ਗੁੜ ਖਵਾਉਣਾ ਵਾ।
ਮੰਨਤ ਖਾਣ ਵੀ ਲੱਪੀ। ਇੰਡੀਆ ਤੋਂ ਲੈ ਕੇ ਆਏ ਨਾਨੀ।
ਉਹਦੇ ਇੰਡੀਆ ਤੋਂ ਗੁੜ ਲਿਆਂਦਾ ਵਾ।
ਕਰ।
ਹਾਂ, ਗੁੜ ਇੰਡੀਆ ਤੋਂ ਲਿਆਂਦਾ ਵਾ। ਆ ਮੰਮਾ, ਤੁਸੀਂ ਵੀ ਖਾ ਲਓ।
ਮੰਮਾ, ਤੁਸੀਂ ਖਾ ਲਓ।
ਓਕੇ, ਮੈਂ ਖਾ ਲੈਂਦੀ।
ਵਧੀਆ ਵਾ। ਚਲ ਇੰਨਾ ਕੁ ਸੀ ਮੈਂ ਲਿਆਂਦਾ, ਉਸ ਤਰ੍ਹਾਂ ਦਿੱਤਾ ਤਾਂ ਉਹਨੇ ਮੈਨੂੰ ਜ਼ਿਆਦਾ ਸੀਗਾ ਗੁੜ, ਫਿਰ ਮੈਂ ਅੱਧਾ ਪ੍ਰਭ ਨੂੰ ਦੇਤਾ।
ਯੈਲੋ ਆ ਲੈ ਲਓ, ਆ ਖਾ ਲਓ।
ਪ੍ਰਭ ਸਗੋਂ ਖਾਂਦੀ ਨੀ ਗੀ।
ਯਮੀ।
ਯਮੀ।
ਮੈਂ ਕਿਹਾ ਚੱਲ ਇੱਥੇ ਪਿਆ ਹੀ ਰਹਿਣਾ, ਮੈਂ ਪ੍ਰਭ ਨੇ ਖਾਣਾ ਨਹੀਂਗਾ, ਆਪਾਂ ਤਾਂ ਖਾ ਲਏ
ਉਹ ਆਪਾਂ ਤਾਂ ਖਾ ਲੈਂਦੇ ਇੱਥੇ।
ਮੈਂ ਆ ਪਲੇਨ ਦਾ ਮੈਂ ਨਹੀਂ ਪਲੇਨ ਦੇਖਿਆ ਮੈਂ।
ਵਾਧੂ। ਚਲੋ ਆ ਲਓ ਜੀ, ਸਾਡਾ ਗੁੜ ਇੰਡੀਆ ਦਾ ਵੀ ਆ।
ਇੰਡੀਆ ਸੱਚੀ ਸਵਾਦ ਹੀ ਵੱਖਰਾ ਆ,
ਵੇਲਾ ਵੇਖਿਆ, ਵੱਖਰਾ ਸਵਾਦ ਆ ਇੰਡੀਆ ਦੀਆਂ ਚੀਜ਼ਾਂ ਦਾ।
ਬਹੁਤ ਸਵਾਦ ਆ।
ਹਾਂ,
ਹਾਂਜੀ, ਬਹੁਤ ਸੋਹਣਾ ਆ। ਮਿੱਕੀ, ਇਹ ਮਿਨੀ ਮਾਊਸ ਵਾਲਾ, ਮਿਨੀ ਵਾਲਾ ਹੈ। ਓਕੇ, ਖਿੱਚ ਦਿੱਤੀ।
ਮੈਂ ਤੇ ਉਹ ਸਾਰਿਆਂ ਨੂੰ ਕਹਿੰਦੀ ਵੀ ਜਿਹੜੇ ਇੰਡੀਆ ਜਾਂਦੇ, ਵੱਧ ਤੋਂ ਵੱਧ ਉੱਥੋਂ ਚੀਜ਼ਾਂ ਸ਼ਾਪਿੰਗ ਕਰਕੇ ਆਇਆ ਕਰੋ ਤੇ ਨਾਲੇ ਆਪਣਾ ਖਾਣ ਪੀਣ ਵਾਲੀਆਂ ਚੀਜ਼ਾਂ ਜਿਹੜੀਆਂ ਆਉਂਦੀਆਂ ਵਾ, ਕੋਰੀਅਰ ਕਰਕੇ ਇੱਥੇ ਲੈ ਕੇ ਆਇਆ ਕਰੋ।
ਦਿਖਾਉਣੇ।
ਆਪਾਂ ਨੂੰ ਇੰਡੀਆ ਦੀ ਯਾਦ ਆਉਂਦੀ ਰਹਿੰਦੀ।
ਨਾਲੇ ਉਤੋਂ ਸਸਤਾ ਪੈਂਦਾ ਆ।
ਹਾਂ, ਆਪਣੀ ਇੰਡੀਆ ਦੀ ਇੰਡੀਆ ਵੇਲਾ ਕਿੰਨੀਆਂ ਵਧੀਆ ਚੀਜ਼ਾਂ ਮਿਲੀਆਂ ਪੁੱਤ, ਤੇ ਨਾਲੇ ਆਪਣੀ ਇੰਡੀਆ ਦੀ ਯਾਦ ਆਉਂਦੀ ਰਹਿੰਦੀ ਆ, ਹੈਨਾ?
ਨਾ ਚੀਜ਼ਾਂ ਵਧੀਆ ਮਿਲ ਜਾਂਦੀਆਂ ਆ। ਹਾਂਜੀ, ਤੁਹਾਡਾ ਬਾਰਬੀ ਪਏ ਨੇ।
ਆਪਣੀ ਕੰਟਰੀ ਆ। ਤੇ ਚਲੋ ਲੈ ਹੁਣ ਆਪਾਂ ਸਮਾਨ ਸਮੇਟ ਗਏ, ਰਾਤ ਪੈ ਗਈ ਆ ਤੇ ਸਮਾਨ ਰੱਖੀਏ ਆਪਾਂ ਆ ਲਓ।
ਚਲੋ। ਮੰਨਤ, ਮੰਮਾ ਦੀ ਜੁੱਤੀ ਸੋਹਣੀ ਆ? ਸੋਹਣੀ ਆ, ਤੁਸੀਂ ਲਾਈਕ ਕੀਤੀ? ਆਪਾਂ ਫਿਰ ਦੋਨੇ ਜਾਣੇ ਪਾਵਾਂਗੇ ਨਾ, ਮੰਮਾ ਤੇ ਮੰਨਤ ਸੇਮ ਸੇਮ ਪਾਉਗੇ।
Brown?
ਹਾਂ, ਤੁਹਾਡੇ ਕੋਲ ਵੀ ਹੈਗੀ ਆ ਨਾ, ਨਾਨੀ ਲੈ ਕੇ ਆਈ ਪੰਜਾਬੀ ਜੁੱਤੀ। ਹਾਂਜੀ।
ਉਹ ਜਿਹੜਾ ਵਾਈਟ ਜਿਹਾ ਜਿਹੜਾ ਬਾਲ, ਉਹ ਮੈਂ ਲਿਆਵਾਂ?
ਉਹ ਵੀ ਲੈ ਆਓ।
ਇੱਕ ਮੈਂ ਨਾ ਆ ਵਾਈਟ ਬਾਲ ਲਿਆ, ਮੈਨੂੰ ਬਹੁਤ ਸੋਹਣਾ ਲੱਗਿਆ ਛੋਟਾ, ਕਿਉਂਕਿ ਜਦੋਂ ਮੈਂ ਆਈ ਸੀ ਨਾ, ਮੈਂ ਇਹਦੇ ਵਿੱਚ ਕਰੇਲੇ ਬਣਾ ਕੇ ਲਿਆਈ ਸੀਗੀ। ਮੈਂ ਕਿਹਾ ਚੱਲ ਮੈਂ ਆਪਦਾ ਫੂਡ ਲੈ ਕੇ ਚੱਲਦੀ, ਪਤਾ ਨਹੀਂ ਕਿਹੋ ਜਿਹਾ ਮਿਲਣਾ ਵਾ। ਤੇ ਮੈਂ ਇਹਦੇ ਵਿੱਚ ਪਾ ਕੇ ਲੈ ਕੇ ਆਈ ਸੀ ਜਿੱਦਣ ਮੈਂ ਆਈ ਸੀਗੀ।
ਆਓ, ਤੁਸੀਂ ਇਹਦੇ ਚ ਹੀ ਪਾ ਕੇ ਲੈ ਕੇ ਆਏ।
ਉਹ ਵੀ ਮੈਂ ਕਿਹਾ ਤਾਂ ਹਾਂ, ਮੈਂ ਕਿਹਾ ਤੁਹਾਨੂੰ ਇਹ ਵੀ ਤੁਹਾਨੂੰ ਦਿਖਾਉਣੀ ਆ, ਕਿਉਂਕਿ ਇਹਦੇ ਵਿੱਚ ਹੁਣ ਆਪਾਂ ਮਿਕਸ ਸਬਜ਼ੀ ਵੀ ਸੁੱਕੀ ਪਾ ਸਕਦੇ ਆ, ਜਦੋਂ ਜ਼ਿਆਦਾ ਆਪਣੇ ਘਰ ਗੈਸਟ ਆਉਣ ਤੇ ਹਾਂ, ਪਾ ਸਕਦੇ ਆ।
ਇਹ ਵੀ ਸੋਹਣਾ ਬਣਿਆ ਨਾ, ਛੋਟਾ ਜਿਹਾ। ਕੁਛ ਵੀ ਪਾ ਸਕਦੇ ਆ।
ਆ ਵੀ ਬਹੁਤ, ਇਹ ਚ ਵੀ ਗਰਮ ਆ, ਬਹੁਤ ਸੋਹਣਾ ਛੋਟਾ ਜਿਹਾ।
ਕਿਤੇ ਬਾਹਰ ਆਉਣਾ ਜਾਣਾ, ਉਹਦੇ ਚ ਪਾ ਕੇ ਵੀ ਆਪਾਂ ਲੈ ਕੇ ਜਾ ਸਕਦੇ ਹਾਂ।
ਹਾਂ, ਜਿਸ ਤਰ੍ਹਾਂ ਆਪਾਂ ਬਾਹਰ ਕਿਤੇ ਘੁੰਮਣ ਫਿਰਨ ਜਾਣਾ, ਕਿੰਨਾ ਸੋਹਣਾ ਬਣਿਆ ਨਾ ਛੋਟਾ ਜਿਹਾ।
ਕਿਤੇ ਘੁੰਮਣ ਫਿਰਨ ਗਏ ਆ। ਹਾਂ, ਨਹੀਂ, ਬਹੁਤ ਸੋਹਣਾ, ਇਹ ਵੀ ਬੜਾ ਸੋਹਣਾ ਸੀ।
ਹਾਂ, ਕਿੰਨਾ ਵਧੀਆ ਬਣਿਆ।
ਇਹ ਤੁਸੀਂ ਬਾਅਦ ਚ ਲਿਆ ਸੀ ਮੈਨੂੰ ਲੱਗਦਾ ਨਾ।
ਹਾਂਜੀ, ਇਹ ਨਾ ਇਹ ਹਾਂ, ਇਹ ਮੈਂ ਬਾਅਦ ਚ ਲੈ ਕੇ ਆਈ ਸੀ। ਇਹ ਮੈਂ ਪਹਿਲੋਂ ਲੈ ਲਿਆ ਸੀ, ਇਹਨੂੰ ਮੈਂ ਬਾਅਦ ਚ ਲੈ ਕੇ ਆਈ ਸੀਗੀ।
ਚਲੋ, ਬਹੁਤ ਸੋਹਣਾ ਹੈ ਸਾਰਾ ਕੁਝ।
ਹਾਂ, ਚਲੋ ਵਧੀਆ ਚੱਲਦੀ ਹੈ। ਮੈਨੂੰ ਇਹ ਬੜੀ ਖੁਸ਼ੀ ਹੈ ਵੀ ਤੈਨੂੰ ਨਾ ਸਾਰਾ ਸਮਾਨ ਪਸੰਦ ਆਇਆ, ਕਿਉਂਕਿ ਜਿਹੜਾ ਬੰਦਾ ਲੈ ਕੇ ਆਉਂਦਾ ਨਾ, ਉਹ ਫਿਰ ਜਦੋਂ ਅਗਲਾ ਖੁਸ਼ੀ ਦੇ ਨਾਲ ਪਸੰਦ ਕਰਦਾ, ਉਹਦੀ ਖੁਸ਼ੀ ਦੁੱਗਣੀ ਹੋ ਜਾਂਦੀ ਹੈ। ਤੇ ਮੇਰੀ ਵੀ ਖੁਸ਼ੀ ਦੁੱਗਣੀ ਹੋ ਗਈ ਕਿ ਮੈਂ ਇੰਡੀਆ ਤੋਂ ਇੰਨਾ ਸਮਾਨ ਖਰੀਦ ਕੇ ਲੈ ਕੇ ਆਈ ਹਾਂ ਤੁਹਾਡੇ ਵਾਸਤੇ। ਹੈਂ। ਦੁਕਾਨ ਵਾਲੇ ਨੂੰ ਪੁੱਛਿਆ ਮੈਂ, ਅੱਜ ਕੱਲ ਕੁੜੀਆਂ ਵੀ ਕਿਹੋ ਜਿਹੀਆਂ ਜੁੱਤੀਆਂ ਪਸੰਦ ਕਰਦੀਆਂ? ਫਿਰ ਉਹਨੇ ਮੈਨੂੰ ਕਿਹਾ, ਕਹਿੰਦੇ ਆਂਟੀ ਇਹ ਕੁੜੀਆਂ ਜੁੱਤੀਆਂ ਜ਼ਿਆਦਾ ਪਸੰਦ ਕਰਦੀਆਂ ਵਾ ਤੇ ਸਾਰੇ ਸੂਟਾਂ ਨਾਲ ਚੱਲ ਜਾਂਦੇ ਆ।
ਇਹ ਫਿਰ ਸਾਰੇ ਸੂਟਾਂ ਨਾਲ ਵੀ ਚੱਲ ਜਾਂਦੀਆਂ ਨਾ, ਵੀ ਇਦਾਂ ਨਹੀਂ ਜ਼ਰੂਰੀ ਵੀ ਇੱਕੋ ਹੀ ਸੂਟ ਨਾਲ ਪੈਣੀ ਆ, ਸਾਰੇ ਸੂਟਾਂ।
ਹਾਂਜੀ ਹਾਂਜੀ। ਤੇ ਫਿਰ ਮੈਂ ਆਖਿਆ ਚੱਲ, ਮੈਂ ਕਿਹਾ ਮੈਂ ਤੂੰ ਮੈਨੂੰ ਉਤਰਾ ਵੈਸੇ ਕਿਹਾ ਨਹੀਂ ਸੀ ਜੁੱਤੀ, ਫਿਰ ਮੈਂ ਆਪਦੇ ਕੋਲ ਜੁੱਤੀ ਮੈਂ ਲੈ ਆਂਦੀ। ਮੈਂ ਕਿਹਾ ਚੱਲ ਹੁਣ ਆਏ ਆ, ਜੁੱਤੀ ਵੀ ਲੈ ਚੱਲਦੇ। ਮੈਂ ਕਿਹਾ ਮੇਰੀ ਕੁੜੀ ਪਟਿਆਲਾ ਸੂਟਾਂ ਦੇ ਨਾਲ ਜੁੱਤੀ ਪਾਉਂਦੀ ਹੁੰਦੀ ਪੰਜਾਬੀ, ਤੇ ਫਿਰ ਸੋਹਣੀ ਬਣੀ, ਚੱਲ ਤੈਨੂੰ ਪਸੰਦ ਆ ਗਈ ਆ। ਤੇ ਬਾਕੀ ਤੇ ਆ ਚਲੋ ਮੇਰੇ ਸ਼ੂ ਆ ਵਿੱਚ ਜਿਹੜੇ ਮੈਂ ਇੱਥੋਂ ਖੜੇ ਸੀਗੇ, ਤੇ ਇਹ ਸਮਾਨ ਮੈਂ ਇੰਨਾ ਲਿਆਂਦਾ ਵਾ, ਤੈਨੂੰ ਪਸੰਦ ਆਇਆ ਵੇਖ ਲਾ।
ਹੂੰ ਹੂੰ। ਨਹੀਂ, ਬਹੁਤ ਸੋਹਣਾ, ਬਹੁਤ ਸੋਹਣਾ ਆ, ਬਹੁਤ ਵਧੀਆ ਲੱਗਾ ਸਾਰਾ ਕੁਝ ਹੀ। ਆ ਮੈਨੂੰ ਬਹੁਤ ਵਧੀਆ ਲੱਗੇ ਜਿਹੜੇ ਆ ਲਿਆਂਦੇ ਨਾ ਤੁਸੀਂ ਡੱਬੇ, ਇਹ ਬਹੁਤ ਵਧੀਆ, ਸ਼ਾਲ ਬਹੁਤ ਵਧੀਆ ਆ, ਕੋਟੀਆਂ ਵੀ ਸੋਹਣੀਆਂ ਆ, ਸਾਰਾ ਕੁਝ ਬਹੁਤ ਸੋਹਣਾ।
ਆ ਬੋਲ ਜੀ। ਹਾਂ,
Thank you, ਤੁਸੀਂ ਇੰਨਾ ਗਰਮੀ 'ਚ ਜਾ ਕੇ ਕੋਰੀਅਰ ਕੀਤਾ, ਸਮਾਨ ਭੇਜਿਆ।
ਚੱਲ ਪੁੱਤ, ਮਾਵਾਂ ਨੂੰ thank you ਥੋੜਾ ਕਹੀਦਾ ਵਾ। ਮਾਵਾਂ ਦਾ ਫਰਜ਼ ਹੀ ਹੁੰਦਾ ਆਪਦੇ ਧੀਆਂ ਪੁੱਤਾਂ ਨੂੰ ਨਾ ਸਮਾਨ ਲਿਆਉਣ ਦਾ। ਹੁਣ ਮੈਂ ਗਈ ਸੀ ਉੱਥੇ ਤੇ ਮੈਂ ਕਿਹਾ ਹੁਣ ਜਿੰਨਾ ਕੁ ਮੈਥੋਂ ਲਿਜਾ ਸਕਦੀ ਆ ਸਮਾਨ ਮੈਂ ਲਿਆਈ ਆ। ਖਰੀਦਣ ਨੂੰ ਤੇ ਮੈਂ ਬਹੁਤ ਕੁਝ ਖਰੀਦ ਸਕਦੀ ਸੀ, ਪਰ ਮੈਨੂੰ ਅੱਗੇ ਦਿਸਦਾ ਸੀਗਾ ਵੀ ਇੰਨਾ ਖੜਨਾ ਕਿਸ ਤਰ੍ਹਾਂ ਵਾ ਸਮਾਨ। ਤੇ ਚਲੋ ਆਵੇ ਹੁਣ ਇੰਨਾ ਸਮਾਨ ਲਿਆਂਦਾ ਵਾ, ਕੋਟੀਆਂ ਵਾ, ਚੁੰਨੀਆਂ ਵਾ, ਤੇਰੇ ਸ਼ਾਲ ਲਿਆਂਦੇ ਆ, ਤੇਰੇ ਬੋਲ ਲਿਆਂਦੇ ਆ, ਜੁੱਤੀ ਲਿਆਂਦੀ ਆ, ਖਾਸ ਖਾਸ ਜਿਹੜੀਆਂ ਚੀਜ਼ਾਂ ਮੈਂ ਲੈ ਕੇ ਆਈ ਹਾਂ ਤੇਰੀਆਂ।
ਬਾਕੀ ਪਰਿਵਾਰ ਲਈ ਵੀ ਸਮਾਨ ਲਿਆਂਦਾ ਆ।
ਬਾਕੀ ਹਾਂ, ਬਾਕੀ ਪਰਿਵਾਰ ਵਾਸਤੇ ਵੀ ਜਿੰਨਾ ਕੁ ਮੈਂ ਲਿਆ ਸਕਦੀ ਸਾਰਾ ਲਿਆਂਦਾ ਵਾ। ਤੇ ਚਲੋ ਵਧੀਆ, ਹੁਣ ਤੁਹਾਡੇ ਪਸੰਦ ਆ ਗਿਆ ਵਾ ਤੇ ਹੁਣ ਆਪਾਂ ਇਹਨੂੰ ਇਕੱਠੇ ਕਰੀਏ ਸਮਾਨ ਨੂੰ ਤੇ ਉੱਪਰ ਲੈ ਕੇ ਚੱਲਦੇ ਆ।
ਹਾਂ, ਉੱਥੋਂ ਉੱਪਰ ਲੈ ਕੇ ਚੱਲਦੇ ਆ ਪਿਟਕਾ।
ਤੇ ਚਲੋ ਹੁਣ ਜੇ ਸਾਡੀ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ, ਅੱਗੇ ਵੀ ਤੁਸੀਂ ਬਹੁਤ ਲਾਈਕ ਕੀਤਾ ਮੇਰੀ ਵੀਡੀਓ ਨੂੰ ਤੇ ਹੁਣ ਵੀ ਮੈਂ ਤੁਹਾਨੂੰ ਵਿਖਾਇਆ ਵਾ, ਜੇ ਮੇਰੀ ਵੀਡੀਓ ਪਸੰਦ ਆਵੇ ਤੇ ਵੱਧ ਤੋਂ ਵੱਧ ਮੈਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ।
ਸਬਸਕ੍ਰਾਈਬ ਕਰ ਲਓ।
ਹਾਂ,
ਤੁਸੀਂ ਸਾਡੀ ਪਹਿਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, thank you, ਸ਼ੁਕਰੀਆ ਕਰਦੇ ਹਾਂ ਦਿਲੋਂ ਵੀ ਤੁਸੀਂ ਇੰਨਾ ਪਿਆਰ ਦਿੱਤਾ।
thank you
ਹੁਣ ਅੱਗੇ ਵੀ ਸਾਡੀ ਵੀਡੀਓਜ਼ ਨੂੰ ਤੁਸੀਂ ਇਦਾਂ ਹੀ ਪਿਆਰ ਦਿੰਦੇ ਰਹੋ।
ਇਸ ਵੀਡੀਓ ਨੂੰ। ਹਾਂ, ਤੇ ਅਸੀਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਵਾਸਤੇ।